ਇਹ ਅੱਜ ਮੀਟਿੰਗ ਨਹੀਂ ਹੋ ਸਕੀ, ਕਿਉਂ POSTPHONE ਹੋਈ ਹੈ? ਇਸ ਪੂਰੇ ਵਿਸ਼ੇ ਦੇ ਚਲਦਿਆਂ ਜਾਣਕਾਰੀ ਲੈਣ ਦੇ ਲਈ ਸਿੱਧਾ ਆਪਣੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਉਹਨਾਂ ਨੂੰ ਪੂਰੀ ਅਪਡੇਟ ਪਤਾ ਹੈ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਅੱਜ ਮੀਟਿੰਗ ਦਾ ਇੱਕ ਬੜਾ ਹੈ ਨਾ, ਸਾਰਿਆਂ ਨੂੰ ਚਾਅ ਸੀ ਮੀਟਿੰਗ ਹੋਏਗੀ, ਭਾਰਤ ਆਪਣੀ ਪੱਖ ਰੱਖੇਗਾ, ਪਰ ਅੱਜ ਮੀਟਿੰਗ ਹੋ ਹੀ ਨਹੀਂ ਸਕੀ।
ਹਾਂਜੀ, ਇਹ ਨਾ ਜੀ ਮੀਟਿੰਗ ਮਤਲਬ ਕੀ ਹੈ, ਜਿਹੜੀ ਮੀਟਿੰਗ ਦੇ ਵਿੱਚ ਉਹੀ ਟਰੰਪ ਵਾਲਾ ਮਸਲਾ ਫੇਰ ਆ ਗਿਆ
ਜੀ।
ਮਤਲਬ ਟਰੰਪ ਵਾਲਾ ਮਸਲਾ ਇਹ ਆ ਗਿਆ ਵੀ ਟਰੰਪ ਦੀ ਸਰਪੰਚੀ ਕਬੂਲ ਕਰੋ ਟਰੰਪ ਨੇ ਜਦੋਂ ਜੰਗਬੰਦੀ ਕੀਤੀ ਹੈ, ਐਲਾਨ ਕੀਤਾ, ਉਦੋਂ ਨਾਲ ਕਸ਼ਮੀਰ ਦਾ ਕਰਤਾ ਵੀ ਜੰਗਬੰਦੀ ਕਰੋ, ਨਾਲੇ ਮੈਂ ਤੁਹਾਡਾ ਕਸ਼ਮੀਰ ਨਿਬੇੜੂੰਗਾ।
ਜੀ। ਜੀ ਜੀ।
ਮਤਲਬ ਜਦੋਂ ਜੰਗਬੰਦੀ ਤਾਂ ਹੋ ਗਈ ਤੇ ਜਦੋਂ ਗੱਲ ਆ ਗਈ ਵੀ ਕਸ਼ਮੀਰ ਦੀ, ਵੀ ਕਸ਼ਮੀਰ ਮੈਂ ਤੀਜੀ ਧਿਰ ਆਪਾਂ ਨੂੰ ਮਨਜ਼ੂਰ ਨਹੀਂ।
ਹਾਂ ਜੀ ਜੀ, ਹਾਂਜੀ,
ਇਸ ਕਰਕੇ ਜਿਹੜਾ ਇਹ ਮਸਲਾ ਹੈ ਇਹ ਲਮਕ ਗਿਆ, ਦੂਜੀ ਗੱਲ ਇਹ,
ਕਿਉਂਕਿ ਦੇਖੋ ਮੋਦੀ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ ਵੀ ਅਸੀਂ ਮੀਟਿੰਗ 'ਚ ਦੋ ਹੀ ਮੁੱਦਿਆਂ ਦੀ ਗੱਲ ਕਰਾਂਗੇ, ਇੱਕ ਤਾਂ ਸਾਨੂੰ ਅੱਤਵਾਦੀ ਦੋ ਜਿਹੜੇ ਪਾਕਿਸਤਾਨ 'ਚ ਹੈਗੇ ਨੇ, ਤੇ ਦੂਸਰਾ ਅਸੀਂ ਕਸ਼ਮੀਰ ਮੁੱਦੇ ਤੇ ਕੋਈ ਗੱਲ ਨਹੀਂ ਕਰਾਂਗੇ। ਫਿਰ ਟਰੰਪ ਵਾਰ-ਵਾਰ ਵਿਚੋਲਗੀਆਂ ਕਿਉਂ ਕਰ ਰਹੇ ਨੇ? ਸਾਡਾ ਕਸ਼ਮੀਰ ਖੋਹਣਾ ਚਾਹੁੰਦੇ ਨੇ?
ਹਾਂਜੀ, ਉਹਨਾਂ ਆਪਾਂ ਕਿਹਾ, ਉਹਨਾਂ ਨੂੰ ਕਿਹਾ ਵੀ ਜਿਹੜਾ ਦੂਜਾ ਪੀਓਕੇ ਵਾਲਾ ਕਸ਼ਮੀਰ ਹੈ ਉਹ ਸਾਨੂੰ ਦਿਓ, ਸਾਡਾ ਹਿੱਸਾ ਹੈਗਾ ਉਹ, ਸਾਡਾ ਕਸ਼ਮੀਰ ਦੱਬ ਰੱਖਿਆ ਉਹਨੇ, ਉਹ ਕਸ਼ਮੀਰ ਜਿਹੜਾ ਸਾਡਾ ਵਾਪਸ ਕਰਵਾਓ, ਇਹ ਗੱਲ ਟਰੰਪ ਨੂੰ ਕਹੀ ਹੈ।
ਜੀ ਜੀ। ਜੀ।
ਤੇ ਉਦੋਂ ਅਗਲੀ ਗੱਲ ਇਹ ਹੈ ਵੀ ਜਦੋਂ ਇਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਮੀਟਿੰਗ ਹੁੰਦੀ ਹੈ ਨਾ, ਉਦੋਂ ਪਹਿਲਾਂ ਦੇਸ਼ ਨੂੰ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਣਾ ਹੁੰਦਾ ਹੈ ਵੀ ਆਪਾਂ ਕੀ ਕੀਤਾ, ਮੇਨ ਵੱਡੀਆਂ ਗੱਲਾਂ ਨੇ ਜਿਹੜੀਆਂ ਵੀ ਦੁਸ਼ਮਣ ਨੇ ਆਪਣੇ ਨਾਲ ਕੀ ਕੀਤਾ, ਤਾਂ ਜਿਹਦੇ ਵਿੱਚ ਦੱਸਣ ਦੇ ਉੱਤੇ ਵੀ ਆਪਣੇ ਡੀਜੀਐਮ ਨੂੰ ਟਾਈਮ ਲੱਗ ਗਿਆ, ਤੇ ਕਿਉਂਕਿ ਉਹਦੇ ਵਾਸਤੇ ਬੜੀ ਜ਼ਬਰਦਸਤ ਤਿਆਰੀ ਕਰਨੀ ਪੈਂਦੀ ਹੈ ਵੀ ਇੱਕ ਇੱਕ ਸਵਾਲ, ਇੱਕ ਇੱਕ ਸ਼ਬਦ ਦੇ ਉੱਤੇ ਕਾਫੀ ਸਮਾਂ ਲੱਗਦਾ ਹੈ ਵੀ ਉਹਦਾ ਕੀ ਮਤਲਬ ਕੱਢਣਾ, ਅਗਲਾ ਕੀ ਮਤਲਬ ਕੱਢ ਸਕਦਾ ਹੈ।
ਜੀ ਜੀ। ਜੀ।
ਇਸ ਕਰਕੇ ਥੋੜਾ ਜਿਹਾ ਜਿਹੜਾ ਇਹ ਹੈ ਲੇਟ ਹੋ ਗਿਆ ਕੰਮ। ਮੀਟਿੰਗ ਹੋਊਗੀ, ਮੀਟਿੰਗ ਦੇ ਵਿੱਚ ਜ਼ਰੂਰ ਇਹ ਮਸਲੇ ਵਿਚਾਰੇ ਜਾਣਗੇ, ਕਿਉਂਕਿ ਵੱਡੇ ਮਸਲੇ ਤਾਂ ਇਹੀ ਨੇ, ਇੱਕ ਤਾਂ ਕਸ਼ਮੀਰ ਦਾ ਮਸਲਾ ਆ ਗਿਆ, ਇੱਕ ਅੱਤਵਾਦ।
ਹਾਂਜੀ
ਅੱਤਵਾਦ ਦਾ ਪੱਖ ਲੈ ਰਿਹਾ ਪਾਕਿਸਤਾਨ, ਜਿਹੜਾ ਆਪਾਂ ਨੂੰ ਇੱਕ ਪੈਸਾ ਪਰ ਵੀ ਮਨਜ਼ੂਰ ਨਹੀਂ ਹੈ।
ਜੀ। ਜੀ ਜੀ।
ਦੂਸਰੀ ਗੱਲ ਇਹ ਹੈ ਵੀ ਜਿਹੜੇ ਉੱਥੇ ਦੂਜੇ ਨੇ ਬਲੋਚ ਨੇ, ਉਹਨਾਂ ਨੇ ਝੰਡਾ ਗੱਡਤਾ, ਉਹਨਾਂ ਨੇ ਮਤਲਬ ਆਜ਼ਾਦ ਬਲੋਚਿਸਤਾਨ ਦਾ ਝੰਡਾ ਗੱਡਤਾ, ਪਾਕਿਸਤਾਨ ਦੇ ਜਿਹੜੇ ਝੰਡੇ ਸੀ ਸਾਰੇ ਲਾਹਤੇ ਤੇ ਉੱਥੇ ਚੌਂਕੀਆਂ ਚੌਂਕੀਆਂ ਦੇ ਉੱਤੇ ਉਹਨਾਂ ਨੇ ਕਬਜ਼ੇ ਕਰ ਲਏ।
ਜੀ ਜੀ। ਜੀ
ਉਹਨਾਂ ਨੂੰ ਅਫਗਾਨਿਸਤਾਨ ਸਹਿ ਦੇਣ ਲੱਗ ਗਿਆ, ਨਾਲ ਤਾਲਿਬਾਨ ਵਾਲਾ ਮਸਲਾ ਜਿਹੜਾ ਉਹ ਸਹਿ ਦੇਣ ਲੱਗ ਗਿਆ।
ਜੀ ਜੀ
ਹੁਣ ਉਹ ਲੋਕਾਂ ਨੇ ਆਪਣੇ ਹਿੰਦੁਸਤਾਨ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ 93 ਲੱਖ ਬੰਦੂਕਾਂ ਦਿਓ।
ਜੀ।
93 ਲੱਖ ਬੰਦੂਕਾਂ, ਇੱਕ ਬੰਦੂਕ ਦੇ ਨਾਲ 10 ਗੋਲੀਆਂ। ਉਹ ਕਹਿੰਦੇ ਵੀ ਸਾਨੂੰ ਇਹਨਾਂ ਦਾ ਸਾਰਾ ਪਤਾ ਹੈ, ਕੋਈ ਲੋੜ ਨਹੀਂ ਹੈ, ਨਾ ਬੰਬ ਚਲਾਉਣ ਦੀ ਲੋੜ ਹੈ, ਨਾ ਕੋਈ ਪਰਮਾਣੂ, ਨਾ ਕੋਈ ਐਟਮ ਸ਼ਕਤੀ।
ਜੀ
ਉਹ 93 ਲੱਖ ਇਹ ਮੰਗਦੇ ਨੇ ਵੀ ਜਿਹੜੀਆਂ 1971 ਵੇਲੇ ਤੁਸੀਂ ਪਾਕਿਸਤਾਨ ਤੋਂ ਖੋਹੀਆਂ ਸੀਗੀਆਂ, ਉਹ ਬੰਦੂਕਾਂ ਸਾਨੂੰ ਦੇ ਦਿਓ ਤੇ ਸਾਡੇ ਕੰਮ ਵਾਰੇ ਨਿਆਰੇ ਹੋ ਜਾਣਗੇ।
ਜੀ।
ਇੱਧਰੋਂ ਮਤਲਬ ਉਹ ਥਾਂ ਮੰਗ ਰਹੇ ਨੇ ਆਪਦਾ ਰਾਜਦੂਤ ਵਾਸਤੇ ਤੇ ਕਹਿੰਦੇ ਆ ਵੀ ਸਾਨੂੰ ਮਤਲਬ ਮਦਦ ਕਰੋ।
ਜੀ।
ਇਸ ਕਰਕੇ ਥੋੜਾ ਜਿਹਾ ਜਿਹੜਾ ਉਹਨਾਂ ਦੇ ਰਾਜ ਰੌਲਾ ਪਾਕਿਸਤਾਨ ਦੇ ਵਿੱਚ ਜ਼ਿਆਦਾ ਪਿਆ ਹੋਇਆ ਹੈ, ਇਸ ਕਰਕੇ ਇਹ ਕਈ ਕਾਰਨ ਨੇ ਜਿਹਦੇ ਕਾਰਨ ਇਹ ਥੋੜਾ ਜਿਹਾ ਕੰਮ ਹੈ ਉਹ ਲੇਟ ਹੋ ਰਿਹਾ।
ਤੁਸੀਂ ਸਹੀ ਗੱਲ ਕਹੀ ਕਿ ਬਲੋਚਿਸਤਾਨ ਨੇ ਕਬਜ਼ਾ ਕਰ ਲਿਆ ਆਪਣੇ ਹਿੱਸੇ ਤੇ, ਤੇ ਇਹ ਤੁਹਾਨੂੰ ਲੱਗ ਨਹੀਂ ਰਿਹਾ ਵੀ ਟਰੰਪ ਸਾਹਿਬ ਤਾਂ ਜ਼ਿਆਦਾ ਵਿਚੋਲਗੀ ਕਰ ਰਿਹਾ ਕਿਉਂਕਿ ਟਰੰਪ ਚਾਹੁੰਦੇ ਨਹੀਂ ਵੀ ਕੋਈ ਦੇਸ਼ ਪਰਮਾਣੂ ਬੰਬ ਨੂੰ ਵਿਕਸਿਤ ਕਰ ਸਕੇ? ਕਿਉਂਕਿ ਦੇਖੋ, ਅਮਰੀਕਾ ਨੇ ਕੀਤਾ ਹੋਇਆ, ਰਸ਼ੀਆ ਨੇ ਕੀਤਾ ਹੋਇਆ, ਕੋਈ ਨਵਾਂ ਦੇਸ਼ ਅਗਰ ਵਿਕਸਿਤ ਕਰਨ ਜਾਂਦਾ ਹੈ, ਗੱਲ ਵੀ ਕਰਦਾ, ਤਾਂ ਅਮਰੀਕਾ ਉਹਦੇ ਖਿਲਾਫ ਆਪਣੀ ਆਵਾਜ਼ ਖੜੀ ਕਰ ਦਿੰਦਾ। ਤੇ ਤੁਹਾਨੂੰ ਇਹ ਲੱਗ ਨਹੀਂ ਰਿਹਾ ਸੀ ਵਿਚੋਲਗੀ ਤਾਂ ਕਰ ਰਿਹਾ ਵੀ ਪਾਕਿਸਤਾਨ ਕਿਸੇ ਐਟੋਮਿਕ ਬੰਬ, ਇਹ ਜੇ ਲੜਾਈ ਹੁੰਦੀ ਹੈ ਤਾਂ ਜ਼ਾਹਿਰ ਸੀ ਕਿ ਐਟਮ ਬੰਬ ਚੱਲਣਗੇ?
ਹਾਂਜੀ, ਗੱਲ ਇਹ ਹੈ ਨਾ ਵੀ ਅਮਰੀਕਾ ਥੋੜਾ ਜਿਹਾ ਅਮਰੀਕਾ ਪਾਕਿਸਤਾਨੀ ਪੱਖੀ ਹੈਗਾ ਸੀਗਾ ਆਪਣਾ, ਜਿਹੜਾ ਆਪਾਂ ਮਤਲਬ ਇਹ ਕਮਿਊਨਿਸਟ ਬਲੋਕ ਸੀਗੇ ਰਸ਼ੀਆ ਵਾਲੇ ਪਾਸੇ ਪਹਿਲਾਂ ਤੋਂ ਹੀ ਹੈ, ਮੈਡਮ ਇੰਦਰਾ ਗਾਂਧੀ ਵੇਲੇ, ਜਵਾਹਰ ਲਾਲ ਨਹਿਰੂ ਹੋਰਿਆਂ ਵੇਲੇ, ਉਦੋਂ ਤੋਂ ਹੀ ਮਤਲਬ ਆਪਾਂ ਰਸ਼ੀਆ ਦੇ ਪੱਖ ਦੇ ਬੰਦੇ ਆ। ਰਸ਼ੀਆ ਹੀ ਆਪਣੀ ਮਦਦ ਕਰਦਾ ਰਿਹਾ, ਰਸ਼ੀਆ ਨਾਲ ਹੀ ਆਪਣੇ ਸੌਦੇ ਸੰਧੀਆਂ ਹੁੰਦੇ ਰਹੇ ਨੇ। ਤੇ ਇਹ ਥੋੜਾ ਜਿਹਾ ਵਿੱਚ ਦੀ ਕੋਈ ਸਮਾਂ ਸੀਗਾ ਜਿਹੜਾ ਆ ਗਿਆ ਜਿਹਦੇ ਕਾਰਨ ਰਸ਼ੀਆ ਟੁੱਟ ਗਿਆ ਸੀ। ਉਹ ਉਸ ਚੀਜ਼ ਦਾ ਜਿਹੜਾ ਅਸਰ ਹੈ ਉਹ ਪੈ ਗਿਆ ਉਹਦੇ 'ਚ। ਫਿਰ ਜਦੋਂ ਅਮਰੀਕਾ ਦੀ ਇਕੱਲੇ ਦੀ ਚੌਧਰ ਰਹਿ ਗਈ, ਉਹਨੇ ਥੋੜਾ ਜਿਹਾ ਆਪਣੀ ਵੀ ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਮਤਲਬ ਆਪਾਂ ਉਸ ਹੱਦ ਤੱਕ ਤਾਂ ਝੱਲ ਲਈ। ਗੱਲ ਕਰ ਕਸ਼ਮੀਰ ਦੇ ਬੇਸ ਤੇ ਆ ਕੇ ਜਦੋਂ ਬਾਂਹ ਮਰੋੜਦਾ, ਫਿਰ ਉਹਦੇ ਵਾਸਤੇ ਆਪਾਂ ਨੂੰ ਕੋਰੀ ਨਾ ਕਰਨੀ ਪੈਂਦੀ ਹੈ। ਜੋ ਸਾਡੇ ਪ੍ਰਧਾਨ ਮੰਤਰੀ ਨੇ, ਜੋ ਸਾਡੇ DGMO ਨੇ ਜਾਂ ਜਿਹੜੇ ਸਾਡੇ ਡੋਭਾਲ ਸਾਹਿਬ ਨੇ, ਸਾਰਿਆਂ ਨੇ ਮਤਲਬ ਰਲ ਕੇ ਮੀਟਿੰਗ ਕਰਕੇ ਕਸ਼ਮੀਰ ਦੀ ਜਿਹੜੀ ਵਿਚੋਲਗੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਤੇ ਟੱਕੇ ਵਰਗਾ ਜਵਾਬ ਦਿੱਤਾ।
ਕਿਉਂਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਆ, ਅੱਜ ਇਹ ਮੀਟਿੰਗ ਦਾ ਹੋਣਾ ਬੜਾ ਅਹਿਮ ਮੁੱਦਾ ਸੀ, ਇਸੇ ਕਰਕੇ ਕੱਲ ਪਾਕਿਸਤਾਨ ਪਿੱਛੇ ਹਟਿਆ, ਅੱਜ ਇਹ ਮੀਟਿੰਗ ਹੋਣੀ ਚਾਹੀਦੀ ਸੀ। ਹਾਲਾਂਕਿ ਤੁਹਾਨੂੰ ਦੱਸ ਦੇਣਾ ਕਿ ਸਾਰਾ ਕੁਝ ਸ਼ਾਂਤੀਪੂਰਵਕ ਹੈ ਜੇ ਤੁਸੀਂ ਮੈਨੂੰ ਦੱਸਿਆ। ਅੱਜ ਗੁਰਦਾਸਪੁਰ ਦੇ ਵਿੱਚ ਕਈ ਜਗ੍ਹਾ ਤੇ ਆਪਣੇ ਆਪਣੇ ਘਰਾਂ ਨੂੰ ਵਾਪਸ ਲੋਕ ਪਹੁੰਚੇ ਨੇ, ਬਹੁਤ ਖੁਸ਼ ਦਿਖਾਈ ਦੇ ਰਹੇ ਸੀ ਕਿ ਜੰਗ ਨਹੀਂ ਹੋਈ, ਅਸੀਂ ਆਪਣੇ ਘਰ ਵਾਪਸ ਆ ਗਏ। ਪਰ ਡਾਕਟਰ ਸਾਹਿਬ, ਮੰਨਿਆ ਸ਼ਾਂਤੀ ਹੈ, ਤਾਂ ਉੱਥੇ ਗੁਰਦਾਸਪੁਰ ਦੇ ਬਾਰਡਰ ਤੇ ਪਾਕਿਸਤਾਨ ਦੇ 3 ਫਾਈਟਰ ਜਹਾਜ਼ ਕਿਉਂ ਉੱਥੇ ਦਿਖੇ ਉੱਡਦੇ?
ਦੇਖੋ ਜੀ, ਇਹ ਤਾਂ ਕਿ ਜੇ ਉਹਨਾਂ ਦੇ ਕੋਈ ਕਾਰਵਾਈ ਹੋਈ ਤਾਂ ਗੋਲੀ ਦਾ ਜਵਾਬ ਗੋਲੇ ਨਾਲ ਦਿੱਤਾ ਜਾਊਗਾ।
ਜੀ।
ਤੇ ਇਹਦਾ ਕੋਈ ਮਤਲਬ ਸਾਰੀਆਂ ਫੌਜਾਂ ਪੂਰੀਆਂ ਤਤਪਰ ਨੇ, ਕੋਈ ਫੌਜਾਂ ਨੇ ਹਥਿਆਰ ਬੋਰੀਆਂ 'ਚ ਨਹੀਂ ਪਾ ਲਏ ਹਨ, ਸਾਰੀਆਂ ਫੌਜਾਂ ਤਿਆਰ ਬਰ ਤਿਆਰ ਨੇ ਤੇ ਤਿਆਰ ਬਰ ਤਿਆਰ ਰਹਿਣਗੀਆਂ, ਕਿਉਂਕਿ ਸਾਡੀ ਨੇਵੀ, ਸਾਡੀ ਏਅਰ ਫੋਰਸ ਤੇ ਸਾਡੀ ਦੂਸਰੀ ਜਿਹੜੀ ਮਤਲਬ ਬੜੀ ਤਕੜੀ ਪਾਵਰਫੁੱਲ ਸਟਰੈਂਥ ਹੈ ਆਪਣੇ ਕੋਲੇ, ਜਿਹੜੀ ਹਰ ਟਾਈਮ 24 ਘੰਟੇ ਮਤਲਬ ਦੇਖੋ ਧੱਕਾ ਕਰਦੀ ਨਹੀਂ, ਧੱਕਾ ਬਰਦਾਸ਼ਤ ਵੀ ਨਹੀਂ ਕਰਦੀ।
ਹੂੰ ਹਾਂ,
ਇਸ ਕਰਕੇ ਜੇ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਹਰਕਤ ਕੀਤੀ ਤਾਂ ਉਹਨਾਂ ਨੂੰ ਢੁਕਵਾਂ ਜਵਾਬ ਮਿਲੂਗਾ। ਫੇਰ ਨਾ ਉਹ ਮਤਲਬ ਇਸ ਤਰ੍ਹਾਂ ਕਹਿਣ ਵੀ ਸਾਡੇ ਤੇ ਅਟੈਕ ਹੋ ਗਿਆ, ਪਹਿਲਾਂ ਅਸੀਂ ਕਰਦੇ ਨਹੀਂ ਹਿੰਦੁਸਤਾਨ ਤੇ ਬਾਅਦ ਚ ਪਿੱਛੇ ਨਹੀਂ ਹਟਦਾ। ਇਹ ਗੱਲ ਚੰਗੀ ਤਰ੍ਹਾਂ ਉਹਨਾਂ ਨੂੰ ਠੋਸ ਸਮਝਾਤੀ ਤੇ ਜਿਹੜੇ ਹੋਰ ਨੇ ਟਰੰਪ ਸਾਹਿਬ ਹੋਰੀ ਨੇ ਉਹਨਾਂ ਨੂੰ ਵੀ ਸਮਝਾਤੀ ਤੇ ਜਿਹੜੇ ਇਹਨਾਂ ਦੇ DGM ਹੋਣਗੇ, ਉਹਨਾਂ ਨੂੰ ਵੀ ਸਮਝਾਈ ਜਾਊਗੀ ਤੇ ਉਹਨਾਂ ਨੂੰ ਪਤਾ ਹੈਗਾ। ਇਸ ਕਰਕੇ ਮਤਲਬ ਆਪਦਾ ਜਿਹੜਾ ਰਾਜ ਰੌਲਾ ਹੈ ਉਹ ਉਹਨਾਂ ਦਾ, ਉਸ ਨੂੰ ਇਹ ਹਿੰਦੁਸਤਾਨ ਦੇ ਖਾਤੇ 'ਚ ਪਾਉਣਾ ਚਾਹੁੰਦੇ ਨੇ। ਇਸ ਕਰਕੇ ਥੋੜਾ ਜਿਹਾ ਇਹ ਲੇਟ ਹੋ ਗਏ। ਮੀਟਿੰਗ ਤਾਂ ਹੋਊਗੀ, ਸ਼ਾਮ ਨੂੰ ਹੋਊਗੀ।
ਕਿਉਂਕਿ ਡਾਕਟਰ ਸਾਹਿਬ, ਇੱਕ ਨਾ ਸੋਸ਼ਲ ਮੀਡੀਆ ਤੇ ਮੈਂ ਦੁਪਹਿਰੇ ਦੇਖ ਰਿਹਾ ਸੀ, ਬੜਾ ਇੱਕ ਹਾਸੇ ਵਾਲਾ ਉਹ ਲੜਕੀ ਪੋਸਟ ਕਰਦੀ ਹੈ, ਉਹ ਮੈਂ ਉਹਦਾ ਨਾਮ ਭੁੱਲ ਜਾਂਦਾ। ਉਹਨੇ ਇੱਕ ਪਾਇਆ ਸੀ ਵੀ ਜੋ दूध ਮੰਗੋਗੇ ਤਾਂ ਖੀਰ ਦੇਂਗੇ। ਪਹਿਲਾਂ ਭਾਰਤ ਐਵੇਂ ਕਹਿੰਦਾ ਸੀ, ਜੇ ਕਸ਼ਮੀਰ ਮੰਗਾਂਗੇ ਤਾਂ ਚੀਰ ਦਾਂਗੇ। ਕਹਿੰਦੀ ਹੁਣ ਤਾਂ ਕਸ਼ਮੀਰ ਮੰਗੋਗੇ ਤਾਂ ਚੀਰਨਾ ਨਹੀਂ, ਪਾਣੀ ਤੱਕ ਬੰਦ ਕਰ ਦਾਂਗੇ, ਫੇਰ ਨਾ ਕਿਹੋ ਤੁਸੀਂ ਦੇਸ਼ ਤੁਹਾਡਾ ਦਿਖੇ ਨਹੀਂ ਕਿੱਥੇ।
ਨਾ, ਉਹ ਤਾਂ ਦੇਖੋ ਜੀ ਕਰ ਹੀ ਦਿੱਤਾ, ਪਾਣੀ ਬੰਦ ਕਰਤਾ, ਏਅਰ ਸਪੇਸ ਬੰਦ ਕਰਤਾ, ਵਪਾਰ ਬੰਦ ਕਰਤਾ, ਹਰ ਇੱਕ ਚੀਜ਼ ਬੰਦ ਹੈ ਪਾਕਿਸਤਾਨ ਨਾਲ।
ਜੀ।
ਕਿਹੜਾ ਰੋਟੀ ਬੇਟੀ ਵਾਲਾ ਜਿਹੜਾ ਆਪਾਂ ਕਹਿੰਦੇ ਆ ਵੀ ਅੱਗ ਹੁੱਕੇ ਦਾ ਜਿਹੜਾ ਉਹ ਕਹਿੰਦੇ ਆ ਹੁੰਦੇ ਆ ਸਾਂਝ, ਉਹ ਬਿਲਕੁਲ ਖਤਮ ਹੈ। ਆਉਣ ਵਾਲੇ ਸਮਾਂ ਕਿੱਧਰਲੇ ਕਰਵਟ ਲੈਂਦਾ, ਉਹ ਬਾਅਦ ਚ ਪਤਾ ਲੱਗੂਗਾ। ਗੱਲ ਕਰ ਹੁਣ ਇੱਕ ਵਾਰੀ ਪਾਕਿਸਤਾਨ ਦੀ ਜਮਾਂ ਜੀਭ ਹੈ ਜਿਹੜੀ ਉਹ ਤਾਲੂਏ ਨਾਲ ਲੱਗੀ ਹੋਈ ਹੈ ਤੇ ਨਾਲ ਲਕੀਰਾਂ ਕੱਢ ਰਿਹਾ ਵੀ ਦੇਖੋ ਅੱਤਵਾਦ ਦੇ ਖਿਲਾਫ ਉਹ ਕਦੋਂ ਮਤਲਬ ਲੋਕਾਂ ਦਾ ਵਿਸ਼ਵਾਸ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਨਹੀਂ ਆ ਰਿਹਾ ਵੀ ਪਾਕਿਸਤਾਨ ਕੀ ਕਰਦੇ, ਕੀ ਕਹਦੇ। ਇਸ ਕਰਕੇ ਪਾਕਿਸਤਾਨ ਦੀ ਜਿਹੜੀ ਮਾਰਕੀਟ ਵੈਲਿਊ ਹੈ ਉਹ ਕਾਫੀ ਡਾਊਨ।
ਡਾਕਟਰ ਸਾਹਿਬ, ਇੱਕ ਅਪਡੇਟ ਆ ਗਈ ਹੈ ਮੇਰੇ ਕੋਲ ਅਪਡੇਟ ਆ ਗਈ ਹੈ। ਪਾਕਿਸਤਾਨ ਦੇ PM Shehbaz ਸ਼ਰੀਫ ਨੇ ਟਰੰਪ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਨੇਵੀ ਸੈਨਾ, ਆਪਣੀ ਨੌ ਸੈਨਾ, ਉਹ ਉਹਨਾਂ ਨੂੰ ਬੰਦਰਗਾਹ ਤੋਂ ਹਟਾਇਆ ਜਾਵੇ। ਉਹਨਾਂ ਦਾ ਸਿੱਧਾ ਟਾਰਗੇਟ ਕਰਾਚੀ ਹੈ। ਉਹ ਕਹਿੰਦੇ ਉਹ ਸਾਡਾ ਕਰਾਚੀ ਉਡਾਉਣਾ ਚਾਹੁੰਦੀ ਹੈ ਭਾਰਤ ਸਰਕਾਰ।
ਦੇਖੋ ਜੀ, ਕੋਈ ਉਹ ਤਾਂ ਇਸੇ ਤਾਂ ਗੱਲ ਹੈ, ਫਿਰ ਸਾਰੇ ਪਾਸਿਓਂ ਜਿਹੜੀਆਂ ਗੱਲਾਂ ਲਕੀਰਾਂ ਕੱਢੀਆਂ ਹੋਈਆਂ ਨੇ, ਸ਼ਰਤਾਂ ਨੇ, ਉਹ ਸ਼ਰਤਾਂ ਦੇ ਉੱਤੇ ਆ ਜੇ, ਸ਼ਰਤਾਂ ਦਾ ਉਲੰਘਣ ਨਾ ਕਰੇ ਤਾਂ ਮਤਲਬ ਜਿਹੜੀ ਨੇਵੀ ਆ ਉਹ ਆਪਦੇ ਟਿਕਾਣੇ ਤੇ ਬਿਰਾਜਮਾਨ ਹੋ ਜੂਗੀ। ਇਹਨਾਂ ਨੂੰ ਕੁਝ ਨਹੀਂ ਕਹਿੰਦੀ ਉਹ।
ਜੀ ਜੀ
ਜੇ ਹੁਣ ਉਹੀ ਡਰੀ ਜਾਣਗੇ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਡਰ ਹੈ ਵੀ ਇਹ ਅੱਤਵਾਦ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਤੋਂ ਇਹ ਪਿੱਛੇ ਨਹੀਂ ਹਟ ਰਹੇ।
ਜੀ
ਇਸ ਕਰਕੇ ਇਹ ਮਤਲਬ ਸਾਨੂੰ ਡਰਦਾ ਡਰਦਾ ਰੌਲਾ ਪਾ ਰਹੇ ਨੇ। ਜੇ ਉਹ ਅੱਤਵਾਦ ਤੋਂ ਪਿੱਛੇ ਹਟ ਗਏ ਤਾਂ ਇਹਨਾਂ ਨੂੰ ਸਾਡੀ ਨਾ ਨੇਵੀ, ਨਾ ਏਅਰ ਫੋਰਸ, ਨਾ ਦੂਸਰੀ ਕੋਈ ਵੀ ਫੋਰਸ, ਨਾ BSF, ਕੋਈ ਇਹਨਾਂ ਨੂੰ ਕੁਝ ਨਹੀਂ ਕਹਿੰਦੀ। ਮਤਲਬ ਐਵੇਂ ਜਾਣ ਕੇ ਰੌਲਾ ਪਾ ਰਹੇ ਨੇ। ਰੌਲਾ ਪਾ ਕੇ ਲੋਕਾਂ ਦੇ ਵਿੱਚ ਹਮਦਰਦੀ ਹੈ ਜਿਹੜੀ ਉਹ ਬਟੋਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਲੋਕਾਂ ਨੂੰ, ਜਨਤਾ ਨੂੰ, ਪਬਲਿਕ ਨੂੰ, ਸਾਰੀ ਦੁਨੀਆ ਨੂੰ ਇਸ ਗੱਲ ਦੀ ਹਕੀਕਤ ਦਾ ਪਤਾ ਹੈ।
ਜੀ। ਕਿਉਂਕਿ ਡਾਕਟਰ ਸਾਹਿਬ, ਹੁਣ ਲੋਕਾਂ ਨੇ ਨਾ ਐਵੇਂ ਸੋਸ਼ਲ ਮੀਡੀਆ ਤੇ ਹਾਸੇ ਵਾਲੇ ਕਮੈਂਟ ਪਾਣੇ ਸ਼ੁਰੂ ਕਰ ਦਿੱਤੇ ਨੇ ਆਪਣੀਆਂ ਖਬਰਾਂ ਤੇ ਹੀ ਕਿ ਆਪਰੇਸ਼ਨ ਸਿੰਦੂਰ ਸਕਸੈਸਫੁਲ ਹੋਇਆ। ਕਹਿੰਦੇ ਐਵੇਂ ਨਾ ਹੋਵੇ ਕਿ ਆਪਰੇਸ਼ਨ ਸੁਹਾਗਰਾਤ ਹੋ ਜਾਏ ਤੇ ਯਾਨੀ ਕਿ ਪਾਕਿਸਤਾਨ ਲਈ ਬਹੁਤ ਮਾੜੀ ਹੋਏਗੀ ਉਹ ਸੁਹਾਗਰਾਤ। ਦੇਖੋ
ਦੇਖੋ ਜੀ, ਜਿਹੜਾ ਇਹ ਸਮਾਂ ਇਹ ਚੁਟਕਲਿਆਂ ਵਾਲਾ ਨਹੀਂ ਹੈਗਾ।
ਜੀ ਜੀ।
ਇਸ ਨੂੰ ਮਤਲਬ ਕਰੜੇ ਹੱਥੀਂ ਲੈਣ ਵਾਲਾ ਕੰਮ ਹੈ ਤੇ ਬੜਾ ਸੋਚ ਸਮਝ ਦਾ ਕੰਮ ਹੈ, ਕਿਉਂਕਿ ਜਿਹੜਾ ਇਹ ਦਾ ਜਿਹੜਾ ਜੰਗ ਦਾ ਸਿਸਟਮ ਹੈ, ਇਹ ਦੁਨੀਆ ਦੇ ਉੱਤੇ ਤੀਜੀ ਵਰਲਡ ਵਾਰ ਬਣਨ ਦਾ ਚਾਂਸ ਵੀ ਬਣ ਸਕਦਾ ਸੀ। ਇਸ ਕਰਕੇ ਇਹਨੂੰ ਸੀਰੀਅਸ ਹੀ ਲੈਣਾ ਚਾਹੀਦਾ, ਮਤਲਬ ਚੁਟਕਲੇ ਮਜ਼ਾਕ ਕਰਨ ਵਾਲਾ ਕੰਮ ਜਾਂ ਟਾਈਮ ਨਹੀਂ ਹਜੇ ਹੈ।
ਔਰ ਕਈ ਲੋਕ ਨਾ ਜੀ ਜਾਣ ਕੇ ਸੋਸ਼ਲ ਮੀਡੀਆ ਤੇ ਗਲਤ ਅਫਵਾਹਾਂ ਫੈਲਾ ਰਹੇ ਨੇ, ਲੋਕਾਂ ਨੂੰ ਡਰਾ ਧਮਕਾ ਰਹੇ ਨੇ ਅੱਜ ਵੀ।
ਹਾਂਜੀ, ਅਫਵਾਹਾਂ ਵਾਲਿਆਂ ਦਾ ਤਾਂ ਫਿਰ ਬਾਜ਼ਾਰ ਗਰਮ ਹੈਗਾ, ਕਿਉਂਕਿ ਜਿਹੜੇ ਬਲੈਕ ਮਾਰਕੀਟੀਏ ਨੇ ਉਹਨਾਂ ਨੇ ਮਤਲਬ ਚੀਜ਼ਾਂ ਬਲੈਕ ਤੇ ਵੇਚਣੀਆਂ ਹੁੰਦੀਆਂ ਨੇ, ਇਸ ਕਰਕੇ ਉਹ ਅਫਵਾਹਾਂ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ।
ਜੀ
ਜਦੋਂ ਅਫਵਾਹ ਕੋਈ ਵਪਾਰੀ ਬੰਦਾ ਵੱਧ ਫੈਲਾ ਦੇਵੇ ਨਾ, ਫਿਰ ਥੋੜਾ ਜਿਹਾ ਇਸ ਤਰ੍ਹਾਂ ਹੁੰਦਾ। ਕੁਝ ਧਾਰਮਿਕ ਲੋਕ ਵੀ ਪੂਜਾ ਪਾਠ ਤੇ ਜ਼ਿਆਦਾ ਲੱਗ ਗਏ ਕਿ ਮਤਲਬ ਇਹ ਲੋਕ ਹੁੰਦੇ ਨੇ ਜਿਹੜੇ ਇਹ ਦਰਬਾਰੀ, ਅਧਿਕਾਰੀ, ਪੁਜਾਰੀ ਤੇ ਵਪਾਰੀ, ਇਹ ਚਾਰ ਹੁੰਦੇ ਨੇ।
ਜੀ ਜੀ।
ਜਦੋਂ ਇਹ ਚਾਰੇ ਮਤਲਬ ਕਿਸੇ ਨੂੰ ਆਪਦੇ ਪੱਖ ਦੇ ਵਾਸਤੇ ਇਕੱਠੇ ਹੋ ਜਾਂਦੇ ਨੇ, ਇੱਕ ਦੂਜੇ ਨੂੰ ਵਰਤਣ ਲੱਗ ਜਾਂਦੇ ਨੇ, ਫਿਰ ਇਹਦੇ ਵਿੱਚ ਲੋਕਾਂ ਦੇ ਵਿੱਚ ਭਰਮ ਭੁਲੇਖਾ ਤੇ ਭੈ ਜ਼ਿਆਦੇ ਮਤਲਬ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਹੀ ਇਹਨਾਂ ਦੀਆਂ ਪੌਂ ਬਾਰਾਂ ਹੁੰਦੀਆਂ ਨੇ।
ਮੈਂ ਇੱਕ ਹੋਰ ਤੁਹਾਨੂੰ ਅਪਡੇਟ ਦੇ ਦੇਣਾ ਕਿ ਕੱਲ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੀ ਕਿ ਚਮਕੌਰ ਦੀ ਗੜ੍ਹ ਦੇ ਨਾਲ ਪੈਂਦਾ, ਉੱਥੇ ਵਿਧਾਇਕ ਰੁਪਿੰਦਰ ਹੈਪੀ ਨੇ ਉਹ ਅਤੇ ਆਪ ਪਾਰਟੀ ਦੇ 5 ਤੋਂ 6 ਮੰਤਰੀ ਜਿਹੜੇ ਵਿਧਾਇਕ ਨੇ, ਉਹ ਕੱਲ ਉੱਥੇ ਅਰਦਾਸ ਕੀਤੀ ਹੈ, ਸਰਬੱਤ ਭਲੇ ਅਰਦਾਸ ਕੀਤੀ ਹੈ। ਉਹਨਾਂ ਨੇ ਬੜੀ ਖੁਸ਼ੀ ਜ਼ਾਹਿਰ ਕੀਤੀ ਹੈ, ਲੋਕਾਂ ਨੂੰ ਅਪੀਲ ਕੀਤੀ ਹੈ ਵੀ ਸਭ ਕੁਝ ਠੀਕ ਹੋ ਗਿਆ, ਇਹ ਜੰਗਬੰਦੀ ਜਦੋਂ ਆਇਆ ਵੀ ਹੁਣ ਜੰਗ ਨਹੀਂ ਹੋਏਗੀ, ਗੱਲਬਾਤ ਹੋ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਉੱਥੇ ਆ ਕੇ ਲੋਕਾਂ ਨੂੰ ਵਧਾਈ ਦਿੱਤੀ ਗਈ ਔਰ ਥੋੜਾ ਸਮਝਾਇਆ ਗਿਆ, ਗਾਈਡਲਾਈਨਸ ਵੀ ਜਾਰੀ ਕੀਤੀਆਂ ਗਈਆਂ।
ਦੇਖੋ, ਕੱਲੀਆਂ ਵਧਾਈਆਂ ਨਾਲ ਨਹੀਂ ਸਰਕਾਰਾਂ ਦੇ ਫਰਜ਼ ਉਹ ਹੁੰਦੇ।
ਜੀ
ਸਰਕਾਰਾਂ ਨੂੰ ਲੋਕਾਂ ਵਾਸਤੇ ਕੋਈ ਸਹੂਲਤਾਂ, ਕੋਈ ਮੈਡੀਕਲ ਸਹੂਲਤ, ਕੋਈ ਮੈਡੀਕਲ ਕਾਲਜ ਜਾਂ ਕਿਸੇ ਤਰ੍ਹਾਂ ਆਉਣ ਵਾਲੀ ਜਨਰੇਸ਼ਨ ਵਾਸਤੇ, ਤਾਂ ਕਿ ਲੜਾਈ ਦਾ ਜਿਹੜਾ ਸ਼ਬਦ ਹੈ ਇਹ ਦਿਮਾਗਾਂ ਦੇ ਵਿੱਚੋਂ ਨਿਕਲ ਜੇ।
ਜੀ।
ਇਸ ਕਰਕੇ ਸਰਕਾਰਾਂ ਨੂੰ ਇਹੋ ਜਿਹੇ ਯਤਨ ਕਰਨੇ ਚਾਹੀਦੇ ਨੇ, ਜਿਹੜੀ ਆਉਣ ਵਾਲੀ ਨਸਲ ਹੈ ਉਹਨੂੰ ਲੜਾਈ ਦਾ ਨਾ ਹੋਵੇ, ਉਹਨਾਂ ਨੂੰ ਤਰੱਕੀ ਦਾ ਪਾਠ ਪੜ੍ਹਾਇਆ ਜਾਵੇ।
ਡਾਕਟਰ ਸਾਹਿਬ, ਮੈਂ ਪੜ੍ਹਾਈ ਤੇ ਆ ਜਾਂਦਾ। ਪਟਿਆਲੇ ਦੇ ਵਿੱਚ ਥਾਪਰ ਯੂਨੀਵਰਸਿਟੀ ਪੰਜਾਬ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਮੰਨੀ ਜਾਂਦੀ ਹੈ ਇੰਜੀਨੀਅਰਿੰਗ ਦੀ, ਤੇ ਅੱਜ ਕੀ ਹੋਇਆ ਉੱਥੇ ਬਲੈਕ ਆਊਟ ਚੱਲ ਰਿਹਾ, ਸਵੇਰੇ ਲਾਈਟ ਗਈ ਉਸ ਏਰੀਏ ਦੀ, ਤਾਂ ਉੱਥੋਂ ਜਿਹੜੇ ਬੱਚੇ ਹੈ ਥਾਪਰ ਕਾਲਜ ਦੇ, ਉਹ ਯਾਨੀ ਕਿ ਆਪਣੇ ਘਰਾਂ ਨੂੰ ਵਾਪਸ ਜਾਣ ਲੱਗ ਗਏ। ਦੇਖੋ, ਇਹ ਪੜ੍ਹਾਈਆਂ ਤੇ ਮਾੜਾ ਅਸਰ ਪੈ ਰਿਹਾ ਹੈ।
ਆਪ ਸਾਰਾ ਗੱਲ ਤਾਂ ਉਹੀ ਹੈ ਨਾ ਜੀ, ਮਤਲਬ ਵੀ ਸਾਰਾ ਕੁਝ ਠੀਕ ਹੋ ਕੇ ਜਿਹੜੀ ਗੱਡੀ ਹੈ ਆਪਣੇ ਸਹੀ ਟਰੈਕ ਤੇ ਚੱਲੇ, ਜਿਹਦੇ ਨਾਲ ਆਉਣ ਵਾਲੀ ਜਨਰੇਸ਼ਨ ਹੈ ਉਹ ਵਧੀਆ ਤਰੱਕੀ ਕਰੇ, ਉਹ ਮਤਲਬ ਖੁਸ਼ੀ ਦੇ ਸਮੇਂ ਵਧੀਆ ਆਪਦਾ ਟਾਈਮ ਲੰਘਾਵੇ ਤੇ ਬੁਢਾਪੇ ਵਾਲਿਆਂ ਦਾ ਬੁਢਾਪਾ ਵੀ ਨਾ ਰੁਲੇ ਤੇ ਜੰਗ ਦੇ ਵਿੱਚ ਨੌਜਵਾਨਾਂ ਦਾ ਘਾਣ ਤੇ ਲਹੂ ਲੁਹਾਨ ਵਾਲਾ ਮਸਲਾ ਨਾ ਹੋਵੇ। ਆਪਾਂ ਪਰਮਾਤਮਾ ਅੱਗੇ ਇਹ ਅਰਦਾਸਾਂ ਕਰਨੀ ਹੈ।
ਡਾਕਟਰ ਸਾਹਿਬ, ਹਮੇਸ਼ਾ ਹੁਣ ਤੱਕ ਐਂ ਆਉਂਦਾ ਹੁਣ ਆਇਆ, ਜੋ ਮੈਂ ਦੇਖਿਆ ਆਪਣੇ 35-40 ਸਾਲ ਦੀ ਉਮਰ ਦੇ ਵਿੱਚ ਵੀ ਜੰਗ ਲੱਗਦੀ ਹੈ, ਖੈਰ ਮੈਂ ਕੋਈ ਜੰਗ ਨਹੀਂ ਦੇਖੀ, ਜੋ ਮੈਂ ਸੁਣਿਆ, ਦੇਖਿਆ, ਪੜ੍ਹਿਆ ਵੀ ਨੁਕਸਾਨ ਜਿਹਦਾ ਹੁੰਦਾ, ਕਿਸੇ ਦੀ ਮੌਤ ਹੁੰਦੀ ਹੈ, ਚਾਹੇ ਫੌਜੀ ਹੈ, ਚਾਹੇ ਉਹ ਆਮ ਕਿਸਾਨ ਹੈ, ਕੋਈ ਵੀ ਹੈ, ਕਿੰਨਾ ਨੁਕਸਾਨ ਹੋਇਆ ਭਾਰਤ ਦਾ, ਪੰਜਾਬ ਦਾ, ਖਾਸ ਕਰਕੇ ਬਾਰਡਰ ਏਰੀਆ ਪੰਜਾਬ ਦਾ ਬਹੁਤ ਨੁਕਸਾਨ ਹੋਇਆ। ਪਰ ਡਾਕਟਰ ਸਾਹਿਬ, ਹਜੇ ਤੱਕ ਕਿਸੇ ਵੀ, ਤੁਸੀਂ ਸਵੇਰੇ ਵੀ ਮੈਂ ਪੁੱਛਿਆ ਸੀ ਵੀ ਕੋਈ ਤਾਂ ਅੱਗੇ ਆਓ, ਉਹ ਜਿਹੜੇ ਗਰੀਬ ਲੋਕ ਹੈ ਉਹਨਾਂ ਨੂੰ ਕੁਝ ਪੁੱਛਿਆ ਨਹੀਂ ਜਾ ਰਿਹਾ, ਉਹਨਾਂ ਦੇ ਇੱਕ ਸਰਵੇ ਹੋਣਾ ਚਾਹੀਦਾ, ਉਹਨਾਂ ਨੂੰ ਉਹਦਾ ਮੁਆਵਜ਼ਾ ਦੇਣਾ ਚਾਹੀਦਾ, ਕਿਉਂਕਿ ਕਈ ਲੋਕਾਂ ਦੀਆਂ ਤਾਂ ਫਸਲਾਂ ਹੀ ਸੜ ਗਈਆਂ।
ਦੇਖੋ ਜੀ, ਇਹ ਤਾਂ ਵੱਡਾ ਮਸਲਾ ਹੈ। ਆਜ਼ਾਦੀ ਵੇਲੇ ਵੀ 10 ਲੱਖ, ਜਦੋਂ 1947 ਦੇ ਵਿੱਚ ਪਾਕਿਸਤਾਨ ਵੱਖਰਾ ਹੋਇਆ, ਉਦੋਂ ਵੀ 10 ਲੱਖ ਲੋਕਾਂ ਦਾ ਕਤਲ ਹੋਇਆ।
ਜੀ।
80 ਲੱਖ ਲੋਕ ਘਰੋਂ ਬੇਘਰ ਹੋਏ ਨੇ, ਜਿਹੜੇ ਕੁਛ ਇੱਧਰਲਿਆਂ ਦੇ ਘਰ ਉਜੜੇ, ਕੁਛ ਉੱਧਰਲਿਆਂ ਦੇ ਘਰ ਉਜੜੇ। 10 ਲੱਖ ਤੋਂ ਵੱਧ ਮਤਲਬ ਲੋਕਾਂ ਦਾ ਜਾਨੀ ਨੁਕਸਾਨ ਹੋਇਆ। ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਜਿਹਦੇ ਨੁਕਸਾਨ ਦੇ ਵਿੱਚ ਨਾ ਕੋਈ ਲੀਡਰ, ਨਾ ਕੋਈ ਵੱਡੀ ਪਾਰਟੀ ਦਾ ਬੰਦੇ ਦਾ ਆਇਆ। ਜਿਹਦੇ ਨੁਕਸਾਨ ਹੁੰਦਾ ਤਾਂ ਆਮ ਲੋਕਾਂ ਦਾ ਤੇ ਆਮ ਦਰਮਿਆਨਾ ਪਬਲਿਕ ਦਾ ਹੁੰਦਾ, ਜਿਹੜਾ ਨਹੀਂ ਹੋਣਾ ਚਾਹੀਦਾ। ਮੁਆਵਜ਼ਾ ਤਾਂ ਕੀ, ਇਹ ਤਾਂ ਬਾਅਦ ਚ ਜੰਗੀ ਕੈਦੀਆਂ ਦੀਆਂ ਗੱਲਾਂ ਵੀ ਨਹੀਂ ਕਰਦੇ ਹਨ। 1971 ਵੇਲੇ ਦੇ ਕੈਦੀ ਵਿੱਚ ਬੰਦੇ ਹਜੇ ਵੀ ਤੁਰੇ ਫਿਰਦੇ ਨੇ। ਤੁਸੀਂ ਹਿਸਾਬ ਲਾਓ, 54 ਸਾਲ ਹੋ ਗਏ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇ ਦੇਣਾ।
ਮਤਲਬ ਜੇ ਉਹ 30 ਸਾਲ ਦੇ ਸੀ, ਅੱਜ 84 85 ਸਾਲ ਦੇ ਹੋ ਗਏ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਲੈ ਲਓ ਮੇਰੇ ਤੋਂ ਕਿ ਅੱਜ ਮੀਟਿੰਗ ਨਹੀਂ ਹੋਈ, ਪਰ ਮੋਦੀ ਸਾਡੇ ਜਿਹੜੇ ਪੀਐਮ ਨੇ, ਉਹਨਾਂ ਨੇ ਰਾਜਨਾਥ ਤੇ ਅਮਿਤ ਸ਼ਾਹ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ, ਜਿਹੜੀ ਮੀਟਿੰਗ POSTPHONE ਹੋਈ ਹੈ, ਉਹਦੇ ਅਗਲਾ ਮੁੱਦਾ ਇਹ ਰੱਖਿਆ ਜਾਏਗਾ ਕਿ ਜਿਹੜਾ ਪਾਕਿਸਤਾਨ ਦਾ ਪਾਣੀ ਬੰਦ ਹੈ ਉਹ ਬੰਦ ਹੀ ਰਹੇਗਾ, ਉਹ ਨਹੀਂ ਖੁੱਲੇਗਾ। ਜਿਹੜੇ ਵੀਜ਼ੇ ਸਥਾਈ ਬੰਦ ਕੀਤੇ ਗਏ ਉਹ ਵੀ ਨਹੀਂ ਹੁਣ ਖੁੱਲਣਗੇ। ਪਾਕਿਸਤਾਨ ਨੂੰ ਦੋਹਰਾ ਝਟਕਾ ਲੱਗ ਗਿਆ ਫਿਰ।
ਹਾਂਜੀ, ਇਹ ਤਾਂ ਫਿਰ ਝਟਕ ਤਾਂ ਹੀ ਤਾਂ ਮਤਲਬ ਜਿਹੜਾ ਇਹ ਸਿਸਟਮ ਹੈ ਥੋੜਾ ਜਿਹਾ ਉਹ ਲੇਟ ਹੋ ਗਿਆ, ਇਸੇ ਕਰਕੇ ਹੀ ਹੈ ਜੇ, ਕਿਉਂਕਿ ਜਿਹੜੀਆਂ ਸ਼ਰਤਾਂ ਨੇ ਉਹ ਸ਼ਰਤਾਂ ਬਹੁਤ ਸਖਤ ਨੇ ਤੇ ਸ਼ਰਤਾਂ ਤੋਂ ਪਿੱਛੇ ਹਟਣ ਵਾਲੇ ਆਪਣੇ ਵਾਲੇ ਨਹੀਂ ਹਨ। ਇਸ ਕਰਕੇ ਉਹ ਥੋੜਾ ਜਿਹਾ ਕੰਨੀ ਕਤਰਾਉਂਦੇ ਨੇ। ਹੋ ਸਕਦਾ ਫਿਰ POSTPHONE ਹੋ, ਇੱਕ ਅੱਧਾ ਦਿਨ ਲੇਟ ਕਰ ਦੇਣ। ਗੱਲ ਕਰ, ਮੀਟਿੰਗ ਤਾਂ ਕਰਨੀ ਪਊ, ਮੀਟਿੰਗ ਤੋਂ ਬਿਨਾਂ ਤਾਂ ਕੋਈ ਹੱਲ ਨਹੀਂ ਹੁੰਦਾ।
ਜੀ ਜੀ
ਨਹੀਂ ਤਾਂ ਫਿਰ ਮਤਲਬ ਇਦੋਂ ਵੀ ਹਾਲਾਤ ਬਦ ਤੋਂ ਬਦਤਰ ਹੋ ਜਾਣਗੇ ਪਾਕਿਸਤਾਨ ਦੇ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ। ਮੈਂ ਆਪਣੇ ਤੋਂ ਚੈਨਲ ਵੱਲੋਂ ਤੁਹਾਡਾ ਬਹੁਤ ਧੰਨਵਾਦ ਕਰਦਾ ਸਰ।
ਜੈ ਹਿੰਦ।
ਜੈ ਹਿੰਦ। ਸੋ ਤਾਂ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ, ਸਾਡੇ ਨਾਲ ਅਕਸਰ ਜੁੜਦੇ ਨੇ, ਵਧੀਆ ਸਾਨੂੰ ਅਪਡੇਟ ਵੀ ਦਿੰਦੇ ਨੇ। ਕਈ ਅਪਡੇਟ ਸਾਡੇ ਨੂੰ ਨਹੀਂ ਪਤਾ ਹੁੰਦੀ, ਇਹ ਪੂਰੀ ਅਪਡੇਟ ਰੱਖਦੇ ਨੇ ਔਰ ਬਹੁਤ ਵਧੀਆ ਗੱਲਬਾਤ ਕਰਦੇ ਨੇ। ਉਹੀ ਵਿਚਾਰ ਰੱਖਦੇ ਆ ਜਿਹੜੇ ਸਹੀ ਹੁੰਦੇ ਨੇ। ਅਸੀਂ ਗੋਦੀ ਮੀਡੀਆ ਵਾਂਗ ਝੂਠ ਨਹੀਂ ਦਿਖਾਉਂਦੇ, ਝੂਠ ਨਹੀਂ ਬੋਲਦੇ, ਜੋ ਸੱਚ ਹੁੰਦਾ ਉੱਥੇ ਜਾਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਜ਼ੀਰੋ ਗਰਾਊਂਡ ਤੱਕ। ਤੇ ਦੋਸਤੋ, ਅੱਜ ਜਿਹੜੀ ਮੀਟਿੰਗ ਹੋਈ ਹੈ ਉਹ POSTPHONE ਹੋ ਗਈ ਹੈ ਕਿਉਂਕਿ ਉਹਦੇ ਵਿੱਚ ਕਈ ਕਾਰਨ ਦਿਖਾਏ ਗਏ ਨੇ। ਪਰ ਹਾਂ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਮੋਦੀ ਜਿਹੜੇ ਸਾਡੇ ਪੀਐਮ ਨੇ, ਉਹਨਾਂ ਨੇ ਰਾਜਨਾਥ ਸਿੰਘ ਜਿਹੜੇ ਮੰਤਰੀ ਨੇ ਤੇ ਨਾਲ ਅਮਿਤ ਸ਼ਾਹ ਗ੍ਰਹਿ ਮੰਤਰੀ, ਇਹਨਾਂ ਨੇ ਮੀਟਿੰਗ ਕੀਤੀ ਹੈ, ਆਪਣੀ ਫੌਜ ਨੂੰ ਸਾਫ਼ ਸੰਕੇਤ ਦਿੱਤਾ। ਨਾਲੇ ਇਹ ਗੱਲ ਕਹੀ ਗਈ ਹੈ ਵੀ ਅਸੀਂ ਦੋ ਮੁੱਦਿਆਂ ਤੇ ਗੱਲਬਾਤ ਕਰਾਂਗੇ ਕਿ ਅਸੀਂ ਜਿਹੜਾ ਪਾਣੀ ਬੰਦ ਕੀਤਾ ਹੈ ਸਮਝੌਤੇ ਦੇ ਥਰੂ, ਉਹ ਅਸੀਂ ਹੁਣ ਨਹੀਂ ਖੋਲਾਂਗੇ, ਤੇ ਜਿਹੜੀ ਕਸ਼ਮੀਰ ਦਾ ਮੁੱਦਾ ਹੈ ਅਸੀਂ ਉਸ ਤੇ ਵੀ ਗੱਲਬਾਤ ਨਹੀਂ ਕਰਾਂਗੇ, ਕੋਈ ਗੱਲ ਨਹੀਂ ਕਰਾਂਗੇ। ਤੇ ਤੀਸਰੀ ਜਿਹੜੀ ਮੇਨ ਗੱਲ ਨਿਕਲ ਕੇ ਆਈ ਹੈ ਕਿ ਅੱਜ ਮੀਟਿੰਗ ਕਿਉਂ POSTPHONE ਹੋਈ ਹੈ, ਕਿਉਂਕਿ ਟਰੰਪ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਹੈ ਉਹ ਕਰ ਰਿਹਾ ਜ਼ਿਆਦਾ ਵਿਚੋਲਗੀ, ਕਿਸੇ ਨੂੰ ਪਸੰਦ ਨਹੀਂ ਆ ਰਹੀ। ਹਾਲਾਂਕਿ ਟਰੰਪ ਨੂੰ ਮੋਦੀ ਸਰਕਾਰ ਵੱਲੋਂ ਇਸੇ ਕਰਕੇ ਜਵਾਬ ਦਿੱਤਾ ਗਿਆ, ਤਾਂ ਹੀ ਇਹ ਮੀਟਿੰਗ ਰੱਦ ਕੀਤੀ ਗਈ ਹੈ, ਕਿਉਂਕਿ ਮੋਦੀ ਸਰਕਾਰ ਦਾ ਇਹ ਕਹਿਣਾ ਸੀ ਅਸੀਂ ਕਿਸੇ ਤੀਸਰੇ ਨੂੰ ਇੰਟਰਫੇਅਰ ਨਹੀਂ ਕਰਨਾਗੇ, ਪਰ ਜਿਹੜੇ ਟਰੰਪ ਨੇ ਉਹ ਵਾਰ-ਵਾਰ ਵਿਚੋਲਗੀ ਕਰ ਰਹੇ ਨੇ, ਜਿਸ ਕਰਕੇ ਆ ਜਿਹੜੀ ਮੀਟਿੰਗ ਦੀ ਲੋਕਾਂ ਨੂੰ ਆਸ ਸੀ ਉਹ ਹੁਣ POSTPHONE ਹੋ ਗਈ ਹੈ। ਸੋ ਦੋਸਤੋ, ਹੁਣ ਦੇਖਦੇ ਹਾਂ ਕਿ ਮੀਟਿੰਗ ਕਦੋਂ ਹੋਏਗੀ।
ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਮਾਹੌਲ ਸ਼ਾਂਤੀਪੂਰਨ ਰਿਹਾ। ਕੱਲ੍ਹ ਦੀ ਯਾਨੀ ਜਿਹੜੀ ਸੰਧੀ ਹੋਈ ਹੈ ਫੋਨ ਤੇ, ਉਸ ਤੋਂ ਬਾਅਦ ਕੋਈ ਅਜਿਹੀ ਪਾਕਿਸਤਾਨ ਨੂੰ ਹਰਕਤ ਨਹੀਂ ਕੀਤੀ ਗਈ ਤੇ ਲੋਕ ਆਪਣੇ ਆਪਣੇ ਜਿਹੜੇ ਸਰਹੱਦੀ ਏਰੀਆ ਉਹਨਾਂ 'ਚ ਆਪਣੇ ਘਰਾਂ ਨੂੰ ਜਾਣ ਲੱਗ ਗਏ ਨੇ। ਉਹਨਾਂ ਦੇ ਚਿਹਰਿਆਂ ਤੇ ਵੀ ਰੌਣਕ ਆ ਗਈ ਹੈ। ਅਸੀਂ ਪ੍ਰਮਾਤਮਾ ਨੂੰ ਇਹੀ ਬੇਨਤੀ ਤੇ ਅਪੀਲ ਕਰਾਂਗੇ ਵੀ ਪ੍ਰਮਾਤਮਾ ਸੁੱਖ ਸਾਂਦ ਰੱਖੀਂ, ਕਿਉਂਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਤਾਂ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ ਉੱਤਰ ਦੇ ਦਿਓ aone punjabi tv ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।